ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਭਾਈ ਕਾਹਨ ਸਿੰਘ ਨਾਭਾ। ਜਦੋਂ ਮਹਾਨ ਕੋਸ਼ ਨੂੰ ਛਾਪਣ ਲਈ ਕੋਈ ਤਿਆਰ ਨਹੀਂ ਸੀ ਤਾਂ ਫਿਰ ਕੌਣ ਅੱਗੇ ਆਇਆ ਤੇ ਕਿੱਦਾਂ ਛਪਾਈ ਹੋਈ ਮਹਾਨ ਕੋਸ਼ ਦੀ। ਸੋ ਵੀਡੀਓ ਬਹੁਤ ਹੀ ਦਿਲਚਸਪ ਔਰ ਜਾਣਕਾਰੀ ਭਰਪੂਰ ਹੈ, ਇਹਨੂੰ ਸਾਰੀ ਨੂੰ ਸੁਣਨਾ ਔਰ ਸ਼ੇਅਰ ਵੀ ਕਰਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਭਾਈ ਕਾਹਨ ਸਿੰਘ ਨਾਭਾ ਜੀ ਦਾ ਲਿਖਿਆ ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਕਿਸੇ ਇੱਕ ਬੰਦੇ ਵੱਲੋਂ ਕੀਤੇ ਗਏ ਹੈਰਾਨ ਕਰਨ ਵਾਲੇ ਕਾਰਨਾਮਿਆਂ ਵਿੱਚੋਂ ਇੱਕ ਹੈ। ਯਕੀਨ ਨਹੀਂ ਆਉਂਦਾ ਕਿ ਕਿਸੇ ਨੇ ਇਕੱਲਿਆਂ ਹਜ਼ਾਰਾਂ ਸ਼ਬਦਾਂ ਅਰਥਾਂ ਦੇ ਇਸ ਸਮੁੰਦਰ ਨੂੰ ਕਤਰਾ ਕਤਰਾ ਸਮੋਇਆ ਤੇ ਭਾਸ਼ਾ ਦੇ ਸਨੇਹੀਆਂ ਦੀ ਝੋਲੀ ਪਾਤਾ। ਭਾਈ ਕਾਹਨ ਸਿੰਘ ਨਾਭਾ ਨੇ ਇਹ ਸਭ ਉਸ ਯੁੱਗ 'ਚ ਕੀਤਾ ਜਦੋਂ ਇੰਟਰਨੈਟ ਹਾਲੇ ਹੋਂਦ ਵਿੱਚ ਨਹੀਂ ਸੀ ਆਇਆ ਤੇ ਆਲੇ ਦੁਆਲੇ ਬਾਰੇ ਜਾਣਕਾਰੀ ਦੇਣ ਲਈ ਗੂਗਲ ਵੀ ਨਹੀਂ ਸੀ। ਮੌਜੂਦ ਸੀਮਤ ਲਿਖਤੀ ਸਾਧਨਾਂ ਦੇ ਬਾਵਜੂਦ ਭਾਈ ਕਾਹਨ ਸਿੰਘ ਨਾਭਾ ਨੇ ਤੇਤੀ ਸੌ ਅਠੱਤੀ ਪੰਨਿਆਂ ਤੇ ਚਾਰ ਸੈਂਚੀਆਂ ਦਾ ਮਹਾਨ ਗ੍ਰੰਥ ਲਿਖਿਆ। ਦੋਸਤੋ ਕਿਸੇ ਵੇਲੇ ਟਿੱਬਿਆਂ ਦੇ ਇਲਾਕੇ ਵਜੋਂ ਜਾਣੇ ਜਾਂਦੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਪਿੱਥੋਂ ਦੇ ਵਿੱਚ ਕਾਹਨ ਸਿੰਘ ਨਾਭਾ ਦਾ ਜੱਦੀ ਘਰ ਅੱਜ ਵੀ ਮੌਜੂਦ ਹੈ। ਹਾਲਾਂਕਿ ਇਹਦੀ ਹਾਲਤ ਹੁਣ ਖਸਤਾ ਹੋ ਚੁੱਕੀ ਹੈ। ਤੀਹ ਅਗਸਤ ਅਠਾਰਾਂ ਸੌ ਇਕਾਹਠ ਈਸਵੀ ਨੂੰ ਜਨਮੇ ਕਾਹਨ ਸਿੰਘ ਨਾਭਾ ਦੀ ਪਿੰਡ ਤੋਂ ਬਾਹਰ ਇੱਕ ਕੋਠੀ ਵੀ ਸੀਗੀ, ਜਿਹਦੇ ਬਾਗ ਦੇ ਵਿੱਚ ਬੈਠ ਕੇ ਉਹਨਾਂ ਨੇ ਮਹਾਨ ਕੋਸ਼ ਦਾ ਕੰਮ ਵੀ ਕੀਤਾ। ਤਾਂ ਇਸ ਬਾਰੇ ਕਾਹਨ ਸਿੰਘ ਨਾਭਾ ਦੇ ਪੜਪੋਤੇ ਮੇਜਰ ਆਦਰਸ਼ ਪ੍ਰਤਾਪ ਸਿੰਘ ਨੇ ਦੱਸਿਆ। ਉਹ ਕਹਿੰਦਾ ਪਿੰਡ ਪਿੱਥੋਂ ਦੇ ਵਿੱਚ ਕੋਠੀ ਤੇ ਦਸ ਏਕੜ ਤੋਂ ਵੀ ਵੱਡਾ ਬਾਗ ਸੀ, ਜਿੱਥੇ ਉਹ ਸਿਆਲ ਦੀਆਂ ਧੁੱਪਾਂ 'ਚ ਬਹਿੰਦੇ ਤੇ ਆਪਣਾ ਕੰਮ ਕਰਦੇ। ਇਸ ਤੋਂ ਇਲਾਵਾ ਗਰਮੀਆਂ ਦੇ ਵਿੱਚ ਹਿਮਾਚਲ ਦੇ ਸੋਲਨ ਚਲੇ ਜਾਂਦੇ ਤੇ ਉੱਥੇ ਵੀ ਉਹਨਾਂ ਦੀ ਕੋਠੀ ਸੀ। ਕਾਫੀ ਕੰਮ ਉਹਨਾਂ ਨੇ ਉੱਥੇ ਰਹਿ ਕੇ ਵੀ ਕੀਤਾ। ਹਾਲਾਂਕਿ ਇਸ ਕੋਠੀ ਦੇ ਮੌਜੂਦਾ ਹਾਲਾਤ ਬਹੁਤੇ ਚੰਗੇ ਨਹੀਂ ਆ। ਗੁਰਬਚਨ ਭੁੱਲਰ ਦੱਸਦਾ ਕਿ ਕੋਠੀ ਪਰਿਵਾਰ ਨੇ ਵੇਚਤੀ ਤੇ ਉਹਦੇ ਬਾਅਦ ਵਿੱਚ ਆਏ ਮਾਲਕਾਂ ਨੇ ਇੱਕ ਵੱਡਾ ਹਿੱਸਾ ਢਾਹ ਵੀ ਦਿੱਤਾ। ਸੋ ਇਹ ਅਫਸੋਸ ਜ਼ਾਹਰ ਕਰਦੇ ਨੇ ਕਿ ਇੰਨੇ ਮਹਾਨ ਕੰਮ ਲੇਖੇ ਲੱਗੀ ਥਾਂ ਨੂੰ ਬਚਾਇਆ ਨਹੀਂ ਜਾ ਸਕਿਆ। ਨਾਭਾ ਦੇ ਬਾਰੇ ਆਦਰਸ਼ ਪ੍ਰਤਾਪ ਸਿੰਘ ਦੱਸਦੇ ਕਿ ਉਹਨਾਂ ਦਾ ਇਹ ਨੇਮ ਸੀ ਕਿ ਸਵੇਰੇ ਸਾਢੇ ਅੱਠ ਵਜੇ ਤੋਂ ਲੈ ਕੇ ਦੁਪਹਿਰ ਡੇਢ ਵਜੇ ਤੱਕ ਆਪਣਾ ਪੜ੍ਹਨ ਲਿਖਣ ਦਾ ਕੰਮ ਕਰਦੇ ਹੁੰਦੇ ਸੀ ਉਹ। ਉਸ ਜ਼ਮਾਨੇ 'ਚ ਬਿਜਲੀ ਦਾ ਪ੍ਰਬੰਧ ਨਹੀਂ ਸੀ, ਇਸ ਲਈ ਸ਼ਾਮ ਨੂੰ ਉਹ ਬੱਚਿਆਂ ਨੂੰ ਸਾਖੀਆਂ ਸੁਣਾਉਂਦੇ, ਉਹਨਾਂ ਨੂੰ ਗੁਰਬਾਣੀ ਨਾਲ ਜੁੜਨ ਲਈ ਪ੍ਰੇਰਿਤ ਕਰਦੇ। ਭਾਈ ਕਾਹਨ ਸਿੰਘ ਨਾਭਾ ਕਦੇ ਸਕੂਲ ਨਹੀਂ ਗਏ ਤੇ ਉਹਨਾਂ ਨੇ ਜੋ ਕੁਝ ਵੀ ਸਿੱਖਿਆ ਉਹ ਆਪਣੇ ਪਿਤਾ ਨਰੈਣ ਸਿੰਘ ਤੋਂ ਹੀ ਸਿੱਖਿਆ ਸੀਗਾ। ਆਪਣੇ ਪਿਤਾ ਸਦਕਾ ਹੀ ਉਹ ਗੁਰਬਾਣੀ ਅਤੇ ਨਾਭਾ ਰਿਆਸਤ ਨਾਲ ਜੁੜੇ।
ਬਠਿੰਡਾ ਜ਼ਿਲ੍ਹੇ ਦਾ ਪਰਿਵਾਰ ਨਾਭਾ ਰਿਆਸਤ ਦਾ ਹਿੱਸਾ ਕਿਵੇਂ ਬਣ ਗਿਆ, ਇਸ ਬਾਰੇ ਪਤਾ ਲੱਗਦਾ ਕਿ ਭਾਈ ਕਾਹਨ ਸਿੰਘ ਨਾਭਾ ਦੇ ਦਾਦੇ ਪੜਦਾਦੇ ਪਿੱਥੋਂ ਪਿੰਡ ਵਿੱਚ ਖੇਤੀ ਕਰਦੇ ਹੁੰਦੇ ਸੀ ਤੇ ਉਹ ਵੀ ਮੀਂਹ ਉੱਤੇ ਨਿਰਭਰ ਹੁੰਦੀ ਸੀਗੀ। ਪਰ ਕਾਹਨ ਸਿੰਘ ਨਾਭਾ ਦੇ ਪੜਦਾਦਾ ਬਾਬਾ ਸਰੂਪ ਸਿੰਘ ਨਾਭੇ ਨੌਕਰੀ ਕਰਨ ਚਲੇ ਗਏ, ਜਿੱਥੇ ਕੁਝ ਮਹੀਨੇ ਨੌਕਰੀ ਕਰਨ ਤੋਂ ਬਾਅਦ ਉਹ ਉੱਥੋਂ ਨੇੜੇ ਪੈਂਦੇ ਡੇਰਾ ਬਾਬਾ ਅਜਾਪਾਲ ਸਿੰਘ ਦੇ ਮਹੰਤ ਬਣ ਗਏ। ਸਰੂਪ ਸਿੰਘ ਦੇ ਮਹੰਤ ਬਣਨ ਦਾ ਕੋਈ ਫਾਇਦਾ ਹੋਇਆ ਜਾਂ ਨਹੀਂ, ਪਰ ਇਹ ਜ਼ਰੂਰ ਹੋਇਆ ਕਿ ਨਾਭੇ ਦਾ ਪਰਿਵਾਰ ਗੁਰਬਾਣੀ ਨਾਲ ਜੁੜ ਗਿਆ ਤੇ ਇਹ ਅਸਰ ਕਾਹਨ ਸਿੰਘ ਨਾਭਾ ਤੱਕ ਵੀ ਰਿਹਾ। ਬਾਬਾ ਸਰੂਪ ਸਿੰਘ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਪੋਤੇ ਤੇ ਕਾਹਨ ਸਿੰਘ ਦੇ ਪਿਤਾ ਨਰੈਣ ਸਿੰਘ ਡੇਰੇ ਦੀ ਦੇਖਭਾਲ 'ਚ ਲੱਗ ਗਏ। ਇਹ ਕਾਹਨ ਸਿੰਘ ਦੇ ਗੁਰਬਾਣੀ ਤੋਂ ਪ੍ਰੇਰਿਤ ਹੋਣ ਦਾ ਸਬੱਬ ਬਣਿਆ। ਫਿਰ ਕਾਹਨ ਸਿੰਘ ਦੇ ਪਰਿਵਾਰ ਦਾ ਨਾਭਾ ਦੇ ਰਾਜਸੀ ਪਰਿਵਾਰ ਨਾਲ ਸੰਬੰਧ ਇੰਨਾ ਗਹਿਰਾ ਸੀ ਕਿ ਉਹਨਾਂ ਦੇ ਨਾਮ ਨਾਲ ਵੀ ਨਾਭਾ ਜੁੜ ਗਿਆ। ਪਰ ਇਸ ਰਿਸ਼ਤੇ ਦੀ ਸ਼ੁਰੂਆਤ ਬੇਹੱਦ ਦਿਲਚਸਪ ਘਟਨਾ ਦੇ ਨਾਲ ਹੋਈ। ਭਾਈ ਕਾਹਨ ਸਿੰਘ ਨਾਭਾ ਦੇ ਪਿਤਾ ਨਰੈਣ ਸਿੰਘ ਹਰ ਹਫ਼ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਦੇ ਸਨ, ਜਿਹਦੇ ਨਾਲ ਉਹਨਾਂ ਨੂੰ ਸੰਪੂਰਨ ਪਾਠ ਕੰਠ ਹੋ ਗਿਆ ਔਰ ਇਸ ਪਿੱਛੋਂ ਉਹਨਾਂ ਦੋ ਵਾਰ ਇੱਕੋ ਆਸਣ 'ਚ ਬਹਿ ਕੇ ਇਕੱਲਿਆਂ ਅਖੰਡ ਪਾਠ ਸੰਪੂਰਨ ਕੀਤਾ, ਜਿਸ ਨੂੰ ਅਤੀ ਅਖੰਡ ਪਾਠ ਕਿਹਾ ਜਾਂਦਾ। ਤਾਂ ਉਹਨਾਂ ਦਿਨਾਂ ਨਾਭਾ ਰਿਆਸਤ ਦੀ ਬਾਗਡੋਰ ਰਾਜਾ ਹੀਰਾ ਸਿੰਘ ਦੇ ਹੱਥਾਂ ਵਿੱਚ ਸੀ, ਜਿਨ੍ਹਾਂ ਨੂੰ ਲੋਕ ਇੱਕ ਇਨਸਾਫ ਪਸੰਦ ਰਾਜੇ ਵਜੋਂ ਮਾਣ ਦਿੰਦੇ ਸੀਗੇ। ਤਾਂ ਹੋਇਆ ਕਿ ਰਾਜਾ ਹੀਰਾ ਸਿੰਘ ਹਰ ਸਵੇਰ ਜਨਤਾ ਦਰਸ਼ਨ ਕਰਦੇ ਹੁੰਦੇ ਸੀ, ਜਿਹਦੇ ਵਿੱਚ ਆਮ ਲੋਕਾਂ ਦੀਆਂ ਅਰਜ਼ੋਈਆਂ ਵੀ ਸੁਣਦੇ ਤੇ ਆਮ ਲੋਕਾਂ ਨੂੰ ਉਹਨਾਂ ਦੀਆਂ ਪ੍ਰਾਪਤੀਆਂ ਲਈ ਸਨਮਾਨਿਤ ਵੀ ਕਰਦੇ ਹੁੰਦੇ ਸੀ। ਇੱਕ ਇੱਦਾਂ ਦੇ ਹੀ ਜਨਤਾ ਦਰਸ਼ਨ ਦੇ ਦੌਰਾਨ ਨਰੈਣ ਸਿੰਘ ਵੀ ਉੱਥੇ ਮੌਜੂਦ ਸੀ, ਜਿਨ੍ਹਾਂ ਨੇ ਅਤੀ ਅਖੰਡ ਪਾਠ ਕਰ ਸਕਣ ਦੀ ਆਪਣੀ ਸਮਰੱਥਾ ਬਾਰੇ ਰਾਜਾ ਹੀਰਾ ਸਿੰਘ ਨੂੰ ਦੱਸਿਆ ਤੇ ਉਹਨਾਂ ਸਾਹਮਣੇ ਪਾਠ ਕਰਨ ਦੀ ਇੱਛਾ ਵੀ ਜ਼ਾਹਰ ਕੀਤੀ। ਤਾਂ ਹੋਇਆ ਕੀ, ਰਾਜਾ ਹੈਰਾਨ ਸੀ। ਉਹਨੇ ਸ਼ੰਕਾ ਜਤਾਈ ਕਿ ਇੰਨਾ ਲੰਬਾ ਸਮਾਂ ਕੋਈ ਭੁੱਖ ਤੇ ਤਾਂ ਚਾਹੇ ਸਹਾਰ ਹੀ ਲਵੇ, ਪਰ ਮਲ ਮੂਤਰ ਦਾ ਕੀ ਬਣਦਾ ਹੋਊਗਾ। ਨਰੈਣ ਸਿੰਘ ਦਾ ਜਵਾਬ ਸੀ, ਉਹ ਪਾਠ ਆਰੰਭ ਕਰਨ ਤੋਂ ਕੁਝ ਦਿਨ ਪਹਿਲਾਂ ਅੰਨ ਅਤੇ ਫਿਰ ਪਾਣੀ ਦਾ ਤਿਆਗ ਕਰ ਦਿੰਦੇ ਔਰ ਸਿਰਫ ਵੱਡੀਆਂ ਦਾਖਾਂ ਯਾਨੀ ਮੁਨੱਕਾ ਹੀ ਪਾਣੀ 'ਚ ਭਿਉਂ ਕੇ ਖਾਂਦੇ ਸੀਗੇ, ਜਿਹਦੇ ਨਾਲ ਨਾ ਤਾਂ ਭੁੱਖ ਪਿਆਸ ਮਹਿਸੂਸ ਹੁੰਦੀ ਔਰ ਨਾ ਹੀ ਕੋਈ ਹੋਰ ਲੋੜ ਮਹਿਸੂਸ ਹੁੰਦੀ ਹੈ। ਇਹ ਸੁਣ ਕੇ ਰਾਜਾ ਹੀਰਾ ਸਿੰਘ ਨੇ ਵਾਅਦਾ ਕੀਤਾ ਕਿ ਉਹ ਵੀ ਸੁੱਤੇ ਤੇ ਆਰਾਮ ਕੀਤੇ ਬਿਨਾਂ ਲਗਾਤਾਰ ਪਾਠ ਸੁਣੂਗਾ। ਤਾਂ ਸਰਵਣ ਸਿੰਘ ਨੇ ਇੱਕੋ ਆਸਣ ਦੇ ਵਿੱਚ ਬੈਠ ਕੇ ਪਾਠ ਕੀਤਾ ਤੇ ਉਹਨਾਂ ਦੀਆਂ ਲੱਤਾਂ ਸੌਂ ਗਈਆਂ। ਰਾਜਾ ਹੀਰਾ ਸਿੰਘ ਨੇ ਖੁਦ ਨੂੰ ਉਹਨਾਂ ਦੀਆਂ ਲੱਤਾਂ ਘੁੱਟੀਆਂ ਤੇ ਆਸਣ ਖੁਲਵਾ ਕੇ ਉਹਨਾਂ ਨੂੰ ਫਿਰ ਖੜਾ ਕੀਤਾ ਸੀਗਾ। ਕਹਿੰਦੇ ਆ ਕਿ ਰਾਜਾ ਕਹਿ ਲਈਏ ਵੀ ਹੀਰਾ ਸਿੰਘ ਦੇ ਮਨ 'ਚ ਨਰੈਣ ਸਿੰਘ ਲਈ ਇੰਨਾ ਸਤਿਕਾਰ ਭਰ ਗਿਆ ਕਿ ਜਦੋਂ ਉਹਨਾਂ ਨੇ ਵਾਪਸ ਜਾਣਾ ਸੀ ਰਾਜਾ ਹੀਰਾ ਸਿੰਘ ਨੇ ਪਾਲਕੀ ਮੰਗਵਾਈ ਤੇ ਇਹਦਾ ਇੱਕ ਪਾਵਾ ਆਪਣੇ ਮੋਢਿਆਂ ਉੱਤੇ ਚੁੱਕ ਕੇ ਮਹਿਲ ਦੇ ਬਾਹਰਲੇ ਦਰਵਾਜ਼ੇ ਤੱਕ ਲੈ ਕੇ ਗਏ। ਤਾਂ ਇਹ ਘਟਨਾ ਦੇ ਨਾਲ ਜੁੜੇ ਹੋਏ ਹੋਰ ਵੀ ਕਿੱਸੇ ਆ, ਪਰ ਅਸਲ 'ਚ ਇਹ ਨਰੈਣ ਸਿੰਘ ਤੇ ਕਾਹਨ ਸਿੰਘ ਦੇ ਗੁਰਬਾਣੀ, ਭਾਸ਼ਾ ਔਰ ਨਾਭਾ ਰਿਆਸਤ ਨਾਲ ਰਿਸ਼ਤੇ ਨੂੰ ਸਮਝਾਉਂਦੀ ਹੋਈ ਕਹਾਣੀ ਹੈ। ਅਜਿਹਾ ਰਿਸ਼ਤਾ ਜੋ ਬਾਅਦ ਦੇ ਵਿੱਚ ਫਿਰ ਅਨਿੱਖੜਵਾਂ ਹੋ ਨਿਬੜਿਆ ਸੀ। ਤਾਂ ਨਾਭਾ ਦੇ ਰਾਜਾ ਹੀਰਾ ਸਿੰਘ ਭਾਈ ਕਾਹਨ ਸਿੰਘ ਅਤੇ ਉਹਨਾਂ ਦੇ ਗਿਆਨ ਅਤੇ ਸੂਝ-ਬੂਝ ਦੇ ਕਾਇਲ ਸਨ। ਆਦਰਸ਼ ਪ੍ਰਤਾਪ ਸਿੰਘ ਕਹਿੰਦੇ ਹੈ, ਭਾਈ ਕਾਹਨ ਸਿੰਘ ਨਾਭਾ ਦਾ ਪੜਪੋਤਰਾ ਜਿਹੜਾ, ਉਹ ਕਹਿੰਦਾ ਕਿ ਇਹ ਜਾਣਦਿਆਂ ਵੀ ਕਿ ਕਾਹਨ ਸਿੰਘ ਨੇ ਖੁਦ ਕਦੇ ਸਕੂਲੀ ਸਿੱਖਿਆ ਹਾਸਲ ਨਹੀਂ ਕੀਤੀ, ਹੀਰਾ ਸਿੰਘ ਨੇ ਆਪਣੇ ਪੁੱਤ ਟਿੱਕਾ ਰਿਪੁਦਮਨ ਸਿੰਘ ਦੀ ਸਿੱਖਿਆ ਦੀ ਜ਼ਿੰਮੇਵਾਰੀ ਅਠਾਰਾਂ ਸੌ ਅਠਾਸੀ 'ਚ ਉਹਨਾਂ ਨੂੰ ਸੌਂਪੀ ਸੀਗੀ। ਕਾਹਨ ਸਿੰਘ ਨਾਭਾ ਰਿਆਸਤ ਵਿੱਚ ਭੂਮਿਕਾ ਬਾਰੇ ਉਹਦਾ ਪੜਪੋਤਰਾ ਦੱਸਦਾ ਕਿ ਉਹਨਾਂ ਨੂੰ ਰਿਆਸਤ ਦਾ ਨਾਜ਼ਮ ਨਿਯੁਕਤ ਕੀਤਾ ਗਿਆ ਸੀ, ਜਾਣੀ ਕਿ ਉਹ ਜ਼ਿੰਮੇਵਾਰੀ ਦਿੱਤੀ ਗਈ ਜੋ ਅੱਜ ਕੱਲ੍ਹ ਡਿਪਟੀ ਕਮਿਸ਼ਨਰ ਨਿਭਾਉਂਦਾ, ਯਾਨੀ ਕਿ ਡੀ ਸੀ ਲਾਤਾ ਸੀ ਉਹਨੂੰ। ਰਾਜੇ ਨੂੰ ਕਾਹਨ ਸਿੰਘ ਉੱਤੇ ਇੰਨਾ ਭਰੋਸਾ ਸੀ ਕਿ ਇਹ ਤੋਂ ਇਲਾਵਾ ਉਹ ਨਿੱਜੀ ਸਕੱਤਰ ਅਤੇ ਵਿਦੇਸ਼ ਮੰਤਰੀ ਦੇ ਅਹੁਦੇ ਉੱਤੇ ਵੀ ਰਹੇ। ਪਰ ਉੱਨੀ ਸੌ ਨੌ 'ਚ ਉਹਨਾਂ ਨੇ ਨਾਭਾ ਰਿਆਸਤ ਦੀ ਨੌਕਰੀ ਛੱਡਤੀ ਤੇ ਰਾਜਾ ਹੀਰਾ ਸਿੰਘ ਨੂੰ ਦੱਸਿਆ ਕਿ ਉਹ ਮਹਾਨ ਕੋਸ਼ ਉੱਤੇ ਕੰਮ ਕਰਨਾ ਚਾਹੁੰਦੇ ਆ। ਤਾਂ ਹੁਣ ਮਹਾਨ ਕੋਸ਼ ਦੀ ਵਾਰੀ ਆਉਂਦੀ ਦੋਸਤੋ। ਗੁਰ ਸ਼ਬਦ ਰਤਨਾਕਰ ਮਹਾਨ ਕੋਸ਼, ਜਿਹਨੂੰ ਇਨਸਾਈਕਲੋਪੀਡੀਆ ਆਫ ਸਿੱਖ ਲਿਟਰੇਚਰ ਯਾਨੀ ਕਿ ਸਿੱਖ ਸਾਹਿਤ ਦਾ ਇਨਸਾਈਕਲੋਪੀਡੀਆ ਕਿਹਾ ਜਾਂਦਾ, ਇੱਕ ਅਜਿਹਾ ਅਨੋਖਾ ਕੰਮ ਹੈ ਜੋ ਸਦੀਆਂ ਵਿੱਚ ਇੱਕੋ ਵਾਰੀ ਹੁੰਦਾ। ਪਰ ਇਹ ਹੈਰਾਨ ਕਰਨ ਵਾਲਾ ਕਿ ਉਹਨਾਂ ਨੇ ਸ਼ਬਦਾਂ ਦੇ ਇਸ ਭੰਡਾਰ ਨੂੰ ਇਕੱਤਰ ਕਿਵੇਂ ਕੀਤਾ। ਕਾਹਨ ਸਿੰਘ ਨਾਭੇ ਨੂੰ ਗੁਰਮੁਖੀ ਦੀ ਸਿੱਖਿਆ ਤਾਂ ਘਰ ਵਿੱਚ ਮਿਲ ਗਈ, ਪਰ ਹੋਰ ਭਾਸ਼ਾਵਾਂ ਜਿਵੇਂ ਕਿ ਫਾਰਸੀ ਤੇ ਉਰਦੂ ਲਈ ਉਹ ਦਿੱਲੀ ਅਤੇ ਆਗਰਾ ਗਏ। ਤਾਂ ਦੋਸਤੋ, ਮਹਾਨ ਕੋਸ਼ ਵਿੱਚ ਅੰਗਰੇਜ਼ੀ, ਹਿੰਦੀ ਤੇ ਸੰਸਕ੍ਰਿਤ ਦੇ ਵੀ ਸੈਂਕੜੇ ਸ਼ਬਦਾਂ ਦੇ ਅਰਥ ਨੇ। ਤਾਂ ਨਾਭਾ ਨੇ ਇਹ ਭਾਸ਼ਾਵਾਂ ਸਿੱਖਣ ਲਈ ਵੀ ਖਾਸ ਕੋਸ਼ਿਸ਼ ਅਤੇ ਮਿਹਨਤ ਕੀਤੀ ਸੀ। ਮਹਾਨ ਕੋਸ਼ ਦਾ ਕੰਮ ਸੌਖਾ ਨਹੀਂ ਸੀ। ਭਾਈ ਕਾਹਨ ਸਿੰਘ ਨੇ ਇਹਦੀ ਮੁੱਢਲੀ ਖੋਜ ਤੋਂ ਲੈ ਕੇ ਛਪਾਈ ਤੱਕ ਅਠਾਈ ਸਾਲ ਇਸ ਕੰਮ ਦੇ ਲੇਖੇ ਲਾਏ। ਵੀਹ ਮਈ ਉੱਨੀ ਸੌ ਬਾਰਾਂ ਨੂੰ ਉਹਨਾਂ ਨੇ ਅਰਦਾਸ ਕਰਕੇ ਇਕੱਤਰ ਕੀਤੀ ਜਾਣਕਾਰੀ ਨੂੰ ਇੱਕ ਥਾਂ ਉੱਤੇ ਲਿਖਣ ਦਾ ਕੰਮ ਸ਼ੁਰੂ ਕੀਤਾ ਤੇ ਇਸ ਮਹਾਨ ਕੋਸ਼ ਨੂੰ ਲਿਖਣ ਉੱਤੇ ਹੀ ਪੰਦਰਾਂ ਸਾਲਾਂ ਦਾ ਸਮਾਂ ਲੱਗ ਗਿਆ ਸੀ। ਮਹਾਨ ਕੋਸ਼ ਦੇ ਪਹਿਲੇ ਖਰੜੇ ਦਾ ਆਖਰੀ ਸ਼ਬਦ ਉਹਨਾਂ ਨੇ ਪੰਜ ਫਰਵਰੀ ਉੱਨੀ ਸੌ ਛੱਬੀ ਨੂੰ ਲਿਖਿਆ। ਉੱਨੀ ਸੌ ਤੀਹ 'ਚ ਮਹਾਨ ਕੋਸ਼ ਦੀ ਪਹਿਲੀ ਜਿਲਦ ਛਪੀ, ਜਿਹਦੇ ਲਈ ਭਾਈ ਕਾਹਨ ਸਿੰਘ ਨਾਭਾ ਨੂੰ ਕੁਝ ਜੱਦੋ-ਜਹਿਦ ਵੀ ਕਰਨੀ ਪਈ। ਇਸ ਬਾਰੇ ਉਹਨਾਂ ਦੇ ਪੜਪੋਤੇ ਦੱਸਦੇ ਕਿ ਅਸਲ 'ਚ ਜਦੋਂ ਤੱਕ ਮਹਾਨ ਕੋਸ਼ ਨੂੰ ਲਿਖਣ ਦਾ ਕੰਮ ਸਿਰੇ ਚੜ੍ਹਿਆ, ਉਦੋਂ ਤੱਕ ਉਹਨੂੰ ਛਾਪਣ ਦਾ ਵਾਅਦਾ ਕਰਨ ਵਾਲੇ ਫਰੀਦਕੋਟ ਦੇ ਮਹਾਰਾਜਾ ਬਰਜਿੰਦਰ ਸਿੰਘ ਦੀ ਮੌਤ ਹੋ ਗਈ ਤੇ ਟਿੱਕਾ ਰਿਪੁਦਮਨ ਸਿੰਘ ਕੋਲ ਆਪਣੀ ਨਾਭਾ ਰਿਆਸਤ ਦੀ ਗੱਦੀ ਨਾ ਰਹੀ। ਫਿਰ ਇਹਦੀ ਛਪਾਈ ਦਾ ਇੱਕ ਮਸਲਾ ਬਣ ਗਿਆ।
ਤਾਂ ਅੰਤ ਨੂੰ ਭਾਈ ਕਾਹਨ ਸਿੰਘ ਨਾਭਾ ਨੇ ਮਹਾਰਾਜਾ ਪਟਿਆਲਾ, ਭੂਪਾ ਜਿਹਨੂੰ ਕਹਿੰਦੇ ਭੁਪਿੰਦਰ ਸਿੰਘ, ਉਹਦੇ ਨਾਲ ਸੰਪਰਕ ਕਰਿਆ। ਤਾਂ ਉਹਨਾਂ ਨੇ ਫਿਰ ਭਾਈ ਭਾਈ ਸਾਹਿਬ ਨੂੰ ਹੋਰ ਲੋਕਾਂ ਤੋਂ ਛਪਾਈ ਲਈ ਲਏ ਪੈਸੇ ਵਾਪਸ ਕਰ ਦੇਣ ਲਈ ਕਿਹਾ ਤੇ ਦਰਬਾਰ ਪਟਿਆਲਾ ਵੱਲੋਂ ਮਹਾਨ ਕੋਸ਼ ਛਾਪਣ ਦੀ ਫਿਰ ਜ਼ਿੰਮੇਵਾਰੀ ਲਈ ਗਈ। ਅਖੀਰ ਹਜ਼ਾਰਾਂ ਸ਼ਬਦਾਂ ਨੂੰ ਅਰਥ ਦਿੰਦੇ ਇਸ ਮਹਾਨ ਕੋਸ਼ ਦੀ ਪਹਿਲੀ ਜਿਲਦ ਉੱਨੀ ਸੌ ਤੀਹ ਈਸਵੀ 'ਚ ਪਟਿਆਲਾ ਦਰਬਾਰ ਵੱਲੋਂ ਛਾਪੀ ਗਈ ਸੀ। ਉਸ ਸਮੇਂ ਇਹਦੀਆਂ ਪੰਜ ਸੌ ਕਾਪੀਆਂ ਛਾਪਣ ਉੱਤੇ ਇਕਵੰਜਾ ਹਜ਼ਾਰ ਰੁਪਈਆ ਖਰਚ ਹੋਇਆ ਸੀ ਤੇ ਪਟਿਆਲਾ ਦਰਬਾਰ ਨੇ ਕੋਈ ਵਾਧੂ ਖਰਚਾ ਪਾਏ ਬਿਨਾਂ ਇੱਕ ਕਾਪੀ ਦਾ ਮੁੱਲ ਇੱਕ ਸੌ ਦਸ ਰੁਪਈਏ ਰੱਖਿਆ ਉਹਨਾਂ ਟਾਈਮਾਂ 'ਚ। ਤਾਂ ਦੋਸਤੋ, ਇਹ ਤੋਂ ਬਾਅਦ ਫਿਰ ਅਗਸਤ ਉੱਨੀ ਸੌ ਅਠਤਾਲੀ 'ਚ ਪੰਜਾਬ 'ਚ ਰਿਆਸਤਾਂ ਖਤਮ ਹੋ ਗਈਆਂ ਤੇ ਨਵਾਂ ਰਾਜ ਪੈਪਸੂ ਹੋਂਦ 'ਚ ਆਇਆ। ਫਿਰ ਅਠਾਰਾਂ ਸਾਲਾਂ ਬਾਅਦ ਦਰਬਾਰ ਪਟਿਆਲਾ ਨੇ ਇਹਦੀ ਛਪਾਈ ਦੇ ਅਧਿਕਾਰ ਪੈਪਸੂ ਦੇ ਮਹਿਕਮਾ ਪੰਜਾਬੀ ਨੂੰ ਦੇ ਦਿੱਤੇ। ਤਾਂ ਇੱਕ ਵਾਰ ਫਿਰ ਪੰਜ ਸੌ ਕਾਪੀਆਂ ਛਾਪੀਆਂ ਗਈਆਂ ਜੋ ਹੱਥੋਂ ਹੱਥੀਂ ਵਿਕ ਗਈਆਂ। ਤਾਂ ਹੁਣ ਇਹਦੀ ਛਪਾਈ ਦੀ ਜ਼ਿੰਮੇਵਾਰੀ ਭਾਸ਼ਾ ਵਿਭਾਗ ਪੰਜਾਬ ਕੋਲ ਹੈ। ਭਾਸ਼ਾ ਵਿਭਾਗ ਪੰਜਾਬ ਦੇ ਸਹਾਇਕ ਨਿਰਦੇਸ਼ਕ ਅਲੋਕ ਚਾਵਲਾ ਉਹ ਦੱਸਦਾ ਕਿ ਅਸੀਂ ਵਿਭਾਗ ਵੱਲੋਂ ਇੱਕ ਵਾਰ ਵਿੱਚ ਇਹਦੀਆਂ ਇੱਕ ਹਜ਼ਾਰ ਕਾਪੀਆਂ ਛਾਪਦੇ ਹਾਂ, ਤਾਂ ਜੋ ਕਿ ਬਹੁਤ ਜਲਦ ਕਹਿੰਦਾ ਵਿਕ ਜਾਂਦੀਆਂ। ਹੁਣ ਇਹਦੀ ਕੀਮਤ ਚਾਰ ਸੌ ਸਤਾਰਾਂ ਰੁਪਈਏ ਪ੍ਰਤੀ ਕਾਪੀ ਹੈ। ਮਹਾਨ ਕੋਸ਼ ਤੋਂ ਇਲਾਵਾ ਭਾਈ ਕਾਹਨ ਸਿੰਘ ਨਾਭਾ ਦੀ ਇੱਕ ਹੋਰ ਅਹਿਮ ਗਿਣਨਯੋਗ ਭੂਮਿਕਾ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗਰੇਜ਼ੀ ਅਨੁਵਾਦ ਇਹ ਵੀ ਆ। ਤਾਂ ਇੱਕ German missionary doctor Ernest Trumpp ਨੇ ਗੁਰੂ ਗ੍ਰੰਥ ਸਾਹਿਬ ਦਾ ਅੰਗਰੇਜ਼ੀ ਅਨੁਵਾਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹਦੇ ਵਿੱਚ ਬਹੁਤ ਤਰੁੱਟੀਆਂ ਸੀਗੀਆਂ। ਇਹ ਤੋਂ ਬਾਅਦ ਇੱਕ ਅੰਗਰੇਜ਼ ਅਫਸਰ ਮੈਕਾਲਫ, ਜੋ ਕਿ ਉਸ ਸਮੇਂ ਇੰਡੀਅਨ ਸਿਵਲ ਸਰਵੈਂਟ ਵਜੋਂ ਉੱਚ ਅਹੁਦੇ ਤੇ ਸੀ, ਇਹਨੇ ਸਿੱਖ ਓਰੀਐਂਟਲ ਕਾਲਜ ਲਾਹੌਰ ਦੇ ਪ੍ਰੋਫੈਸਰ ਗੁਰਮੁਖ ਸਿੰਘ ਦੇ ਕਹਿਣ ਉੱਤੇ ਸਹੀ ਅਤੇ ਸ਼ੁੱਧ ਅਨੁਵਾਦ ਲਈ ਭਾਈ ਕਾਹਨ ਸਿੰਘ ਨਾਭਾ ਦੀ ਮਦਦ ਲੈਣ ਲਈ ਰਾਜਾ ਹੀਰਾ ਸਿੰਘ ਨਾਲ ਰਾਬਤਾ ਕੀਤਾ ਸੀ। ਮੈਕਾਲਫ ਦੀ ਮਦਦ ਲਈ ਕਾਹਨ ਸਿੰਘ ਨਾਭਾ ਨੂੰ ਦੋ ਸਾਲਾਂ ਤੱਕ ਰਿਆਸਤ ਦੇ ਕੰਮਾਂ ਤੋਂ ਫਾਰਗ ਕੀਤਾ ਗਿਆ। ਸਾਲ ਅਠਾਰਾਂ ਸੌ ਤਰਾਨਵੇਂ ਚ ਮੈਕਾਲਫ ਨੇ ਆਪਣੀ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਤੇ ਕਾਹਨ ਸਿੰਘ ਨਾਭੇ ਦੀ ਮਦਦ ਦੇ ਨਾਲ ਗੁਰੂ ਗ੍ਰੰਥ ਸਾਹਿਬ ਦਾ ਅੰਗਰੇਜ਼ੀ ਅਨੁਵਾਦ ਪੂਰਾ ਕੀਤਾ। ਤਾਂ ਇਸ ਕੰਮ ਲਈ ਮੈਕਾਲਫ ਨੇ ਕਈ ਗਰਮੀਆਂ ਤੇ ਕਈ ਸਿਆਲ ਭਾਈ ਕਾਹਨ ਸਿੰਘ ਨਾਭਾ ਦੀ ਪੰਜਾਬ ਦੇ ਹਿਮਾਚਲ 'ਚ ਰਿਹਾਇਸ਼ ਤੇ ਉਹਨਾਂ ਨਾਲ ਬਿਤਾਈਆਂ। ਅੰਤ ਨੂੰ ਉੱਨੀ ਸੌ ਨੌਂ 'ਚ ਦਾ ਸਿੱਖ ਰਿਲੀਜਨ ਸਿਰਲੇਖ ਹੇਠ ਆਕਸਫੋਰਡ ਯੂਨੀਵਰਸਿਟੀ ਪ੍ਰੈਸ ਲੰਡਨ ਨੇ ਇਹਦੀ ਫਿਰ ਛਪਾਈ ਕੀਤੀ ਸੀ। ਕਾਹਨ ਸਿੰਘ ਨਾਭਾ ਦੀ ਇਸ ਅਨੁਵਾਦ ਵਿੱਚ ਨਿਭਾਈ ਭੂਮਿਕਾ ਦੀ ਅਹਿਮੀਅਤ ਉਸ ਸਮੇਂ ਸਾਹਮਣੇ ਆਈ ਜਦੋਂ ਮੈਕਾਲਫ ਨੇ ਇਹਦੇ ਕਾਪੀਰਾਈਟ ਉਹਨਾਂ ਨੂੰ ਦਿੱਤੇ।
ਇਹ ਤੋਂ ਇਲਾਵਾ ਨਾਭਾ ਦੋ ਦਰਜਨ ਤੋਂ ਵੱਧ ਲਿਖਤਾਂ, ਜਿਨ੍ਹਾਂ 'ਚ ਸਿੱਖ ਮਰਿਆਦਾ ਨੂੰ ਦਰਸਾਉਂਦੇ ਦੋ ਸੰਸਕਰਣ ਗੁਰਮਤਿ ਸੁਧਾਕਰ, ਹਮ ਹਿੰਦੂ ਨਹੀਂ, ਇਹ ਸ਼ੁਮਾਰ ਨੇ, ਇਹਦੇ ਲੇਖਕ ਵੀ ਨੇ ਇਹ। ਤਾਂ ਕਿਉਂ ਜੋ ਗੁਰਬਾਣੀ ਰਾਗਾਂ 'ਚ ਲਿਖੀ ਗਈ ਸੀ, ਇਸ ਲਈ ਭਾਈ ਕਾਹਨ ਸਿੰਘ ਨਾਭਾ ਨੇ ਰਾਗ ਵਿੱਦਿਆ ਵੀ ਸਿੱਖੀ। ਉਹਨਾਂ ਨੇ ਸਤਾਰ ਵਜਾਉਣੀ ਸਿੱਖੀ। ਜਲੰਧਰ ਦੇ ਸੰਗੀਤਕਾਰ ਰਹਿਮਤ ਖਾਂ ਤੋਂ ਉਹਨਾਂ ਨੇ ਰਾਗ ਵਿੱਦਿਆ ਲਈ। ਤੇ ਕਾਹਨ ਸਿੰਘ ਨਾਭੇ ਦਾ ਲਿਖਿਆ ਮਹਾਨ ਕੋਸ਼ ਜਿਹੜਾ, ਇਹ ਸਾਡੇ ਸਭ ਲਈ ਸਦਾ ਮੌਜੂਦ ਰਹੇਗਾ। ਪਰ ਨਾਲ ਹੀ ਗੁਰਬਚਨ ਸਿੰਘ ਭੁੱਲਰ ਦਾ ਅਫਸੋਸ ਤੇ ਗਿਲਾ ਵੀ ਹੈ ਕਿ ਜੱਦੀ ਪਿੰਡ ਪਿੱਥੋਂ ਵਿਚਲੀਆਂ ਉਹਨਾਂ ਦੀਆਂ ਛੋਹਾਂ ਦੀ ਕੀਮਤੀ ਵਿਰਾਸਤ ਨੂੰ ਸਾਂਭਿਆ ਨਹੀਂ ਜਾ ਸਕਿਆ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ ਭਾਈ ਕਾਹਨ ਸਿੰਘ ਨਾਭਾ ਜੀ ਦੇ ਬਾਰੇ। ਸੋ ਆਸ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ ਨਵੀਂ ਜਾਣਕਾਰੀ। ਸੋ ਮਿਲਦੇ ਹਾਂ ਦੋਸਤੋ ਅਗਲੀ ਜਾਣਕਾਰੀ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।